ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਾਈ ਠੀਕ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ। ਅੱਜ ਆਪਾਂ ਗੱਲ ਕਰਦੇ ਹਾਂ ਜੈਸਮੀਨ ਹੋਣਾ ਬਾਰੇ, ਜੋ ਕਿ ਉਹ ਅੱਜ Hospital ਦੇ ਵਿੱਚ ਹੈ, ਜੈਸਮੀਨ ਦੀ ਡਿਲੀਵਰੀ ਹੈ। ਦੇਖਦੇ ਹਾਂ, ਆਜੋ ਅੱਗੇ।
ਉਹਦਾ ਪੇਨ ਹੁਣ ਪੂਰੀ ਹੋ ਰਹੀ ਹੈ ਜੋਰਾਂ ਸ਼ੋਰਾਂ ਤੇ, ਹਨਾ, ਮਤਲਬ ਟਾਈਮ ਹੁਣ ਪੂਰਾ ਹੈ ਜੀ ਐਨ। ਤੇ ਮੈਨੂੰ ਤਾਂ ਹੁਣ ਬੋਲਣ ਲੱਗੇ ਵੀ ਆਇਆ ਹੁੰਦਾ ਵੀ ਕਿਆ ਕਹਾਂ, ਕਿਆ ਕਿਵੇਂ ਕਹਾਂ, ਹਨਾ। ਤੇ ਬਾਕੀ ਚਲੋ ਦੇਖਦੇ ਆ ਕਿਆ ਮਾਲਕ ਦੀ ਰਜ਼ਾ ਹੈ, ਕਿਆ ਮਾਲਕ ਦੀ ਮਰਜ਼ੀ ਆ। ਵੈਸੇ ਅੰਦਰ ਲੈ ਗਿਆ ਜੀ ਜੈਸਮੀਨ, ਪੇਨ ਕਾਫੀ ਜ਼ਿਆਦਾ ਹੋ ਰਹੀ ਹੈ। ਡਾਕਟਰ ਸਾਹਿਬ ਆ ਗਏ, ਡਾਕਟਰ ਸਾਹਿਬ ਚਲ ਗਏ ਜੀ? ਡਾਕਟਰ ਸਾਹਿਬ ਅੰਦਰ ਚਲੇ ਗਏ ਤੇ ਦੇਖਦੇ ਆ ਹੁਣ ਮਾਲਕ 10-15 ਮਿੰਟ ਚ ਕੀ ਮਾਲਕ ਦੀ ਮਰਜ਼ੀ ਆ, ਹਨਾ। ਜੁੜੇ ਰਹੋ ਬਲੌਗ ਦੇ ਨਾਲ ਤੇ ਅੱਗੇ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ ਭਾਈ। ਸਾਰੇ ਉਹਨੇ ਬੈਠੇ ਆ, ਦੀਦੀ ਵੀ ਆਈ ਹੋਈ ਆ ਆਪਣੇ ਵਾਲੀ ਵਾਲੀ।
ਆਹ ਤੁਸੀਂ ਕਲਿੱਪ ਦੇ ਵਿੱਚ ਦੇਖ ਹੀ ਲਿਆ ਹੋਣਾ ਕਿ ਬੇਸ਼ਰਮਾਂ ਦਾ ਸਾਰਾ ਟੱਬਰ ਹੀ Hospital ਦੇ ਵਿੱਚ ਆਇਆ ਬੈਠਾ ਹੈਗਾ। ਇਹਨਾਂ ਨੂੰ ਤਾਂ ਸਿਰਫ ਇੱਕ ਵਲੌਗ ਬਣਾਉਣ ਨਾਲ ਹੀ ਆ, ਵਿਊ ਲੈਣੇ ਆ, ਇਹਨਾਂ ਨੂੰ ਹੁਣ ਕੁਛ ਨਹੀਂਗਾ। ਲੋਕ ਤਾਂ ਡਿਲੀਵਰੀ ਟਾਈਮ ਵਾਹਿਗੁਰੂ ਦਾ ਨਾਮ ਲੈਂਦੇ ਆ, ਪਰਮਾਤਮਾ ਨੂੰ ਯਾਦ ਕਰਦੇ ਆ। ਇਹਨਾਂ ਨੂੰ ਤਾਂ ਬਸ ਇੱਕ ਵਲੌਗਾਂ ਦੀ ਪਈ ਹੋਈ ਹੈ। ਇਹ ਬੇਸ਼ਰਮਾਂ ਦੇ ਟੋਲੇ ਨੇ ਤਾਂ ਜਮਾਂ ਹੀ ਹੱਦ ਕਰ ਦਿੱਤੀ ਆ। ਡਿਸਟਰਬ ਕਰੀ ਜਾਂਦੇ ਆ। ਇਹਨਾਂ ਨੂੰ ਤਾਂ ਬਸ ਇੱਕ ਆਪਣੇ ਵਲੌਗਾਂ ਦੇ ਨਾਲ ਹੀ ਆ। ਆਏਂ ਨਹੀਂ ਇਹਨੂੰ ਮੁੱਛਲ ਬੰਦੇ ਨੂੰ ਵੀ ਮੈਂ ਫੋਨ ਸਾਈਡ ਤੇ ਰੱਖ ਦਿਆਂ, ਵਾਹਿਗੁਰੂ ਦਾ ਨਾਮ ਜਪ ਲਵਾਂ। ਸਾਰਾ ਟੱਬਰ ਕਿਵੇਂ ਰੌਲਾ ਪਾਈ ਜਾਂਦਾ, ਬੱਚੇ ਤੋਂ ਲੈ ਕੇ ਹੀ ਸਾਰੇ ਹੀ ਇੱਥੇ ਆ ਗਏ ਆ Hospital 'ਚ। ਇਹਦੇ ਸਹੁਰੇ, ਇਹਦੇ ਆਪਦੀ ਫੈਮਿਲੀ ਮੈਂਬਰਸ, ਭੈਣ ਭਰਾ, ਇਹਨੇ ਤਾਂ ਸਭ ਆਏਂ ਸੱਦ ਲਿਆ। ਇੱਥੇ ਕੀ ਸੀਗਾ, ਇੰਨੇ ਸਾਰੇ ਟੱਬਰ ਨੂੰ ਸੱਦ ਕੇ ਇਹਨੇ ਬਿਠਾ ਲਿਆ ਹੈਗਾ। ਤਮਾਸ਼ਾ ਕਿਵੇਂ ਲਾਇਆ ਹੋਇਆ ਇਹਨੇ Hospital ਦੇ ਵਿੱਚ।
ਲੈ, ਮੈਂ ਤੈਨੂੰ ਕਿਹਾ, ਮੈਂ ਤੈਨੂੰ ਫੋਨ ਕਰਿਆ ਤਾ ਤੂੰ ਕਿਆ ਕਰਦੀ? ਕਹਿੰਦੀ ਮੈਂ ਕੱਪੜੇ ਧੋਣੇ, ਮੈਂ ਤੂੰ ਧੋ ਕੱਪੜੇ, ਮੈਂ ਚੱਲੀ।
ਚਲੋ ਫਿਰ ਠੀਕ ਆ। ਹਾਂਜੀ, ਹਾਂ, ਠੀਕ ਹੈ।
ਤੈਨੂੰ ਮੈਂ ਮਿਲ ਜਾਣਾ ਉਹਨੇ ਵੀ।
ਬਸ।
ਤਾਂ ਕਹਿੰਦੀ ਵਲੌਗ ਸਟਾਰਟ ਕਰ ਲੋ।
ਵਾਹ, ਹੋਣੇ ਵਾਲੀ ਹੋ ਜੀ, ਬਾਹਰ ਆ ਜਾਣਾ। ਹੋ ਜਾਣੀ ਕਿਰਪਾ ਮਾਲਕ ਦੀ।
ਹਾਂ, ਨਹੀਂ ਖੜੇ ਰਹੋ।
ਹਾਂਜੀ ਹਾਂ, ਦੇਖ ਲਓ, ਪਤਾ ਵੀ, ਬਿਲਕੁਲ ਦੇਖ ਲਓ, ਪਤਾ ਵੀ ਨਹੀਂ ਲੱਗਿਆ ਮੰਮੀ। ਸਹੀ ਗੱਲ ਆ ਜੀ, ਹਾਂ। ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਹੋ ਜਾਣਾ ਜੋ ਮਾਲਕ ਨੇ, ਮਾਲਕ ਨੂੰ ਸਭ ਪਤਾ।
ਆਹ ਦੇਖੋ ਕਿਵੇਂ ਦੋਵੇਂ ਭੈਣਾਂ ਰੌਲਾ ਪਾਈ ਜਾਂਦੀਆਂ ਹੈਗੀਆਂ। ਆਹ ਸਿਆਣਾ ਬਿਆਣਾ ਬੰਦਾ ਵੀ ਕੋਲੇ ਬੈਠਾ ਹੈਗਾ। ਇਹਨਾਂ ਨੂੰ ਮੱਤ ਦੇਣ ਵਾਲਾ ਮੈਨੂੰ ਤਾਂ ਲੱਗਦਾ ਕੋਈ ਹੈ ਹੀ ਨਹੀਂ ਇਹਨਾਂ ਦੇ ਟੱਬਰ 'ਚ।
ਸਾਰੇ ਹੀ ਇਹ ਡੰਗਰ ਹੀ ਆ। ਇਹਨਾਂ ਨੂੰ ਤਾਂ ਬਸ ਇੱਕ ਵਲੌਗ ਦੀ ਆ। ਮਾਸੀ ਕਹਿੰਦੀ ਤੂੰ ਵਲੌਗ ਸਟਾਰਟ ਕਰ ਲਾ। ਵਲੌਗ ਤਾਂ ਇਹਨੇ ਉਸ ਟਾਈਮ ਹੀ ਸਟਾਰਟ ਕਰ ਲਿਆ ਜਦੋਂ ਇਹਨੇ Hospital ਦੇ ਵਿੱਚ ਐਂਟਰੀ ਕੀਤੀ ਸੀਗੀ। ਵਲੌਗ ਤਾਂ ਇਹਦਾ ਚੱਲੀ ਜਾਂਦਾ, ਰਸਤੇ 'ਚ ਆਵੇ ਤਾਂ ਵੀ ਚੱਲੀ ਜਾਂਦਾ, ਕਿਤੇ ਜਾਵੇ ਆਵੇ, ਇਹਦਾ ਤਾਂ ਵਲੌਗ ਚੱਲਦਾ ਹੀ ਰਹਿੰਦਾ ਗਾ। ਵਲੌਗਾਂ ਦੀ ਫਿਕਰ ਨਾ ਕਰੋ ਤੁਸੀਂ, ਤੁਸੀਂ ਜੈਸਮੀਨ ਦੀ ਫਿਕਰ ਕਰੋ। ਲੋਕ ਤਾਂ ਉਸ ਟਾਈਮ ਡਿਲੀਵਰੀ ਟਾਈਮ ਇੰਨੀ ਟੈਨਸ਼ਨ 'ਚ ਹੁੰਦੇ ਆ ਕਿ ਮਾਂ ਦੀ ਜਾਨ ਖਤਰੇ 'ਚ ਹੁੰਦੀ ਆ, ਬੱਚੇ ਨੂੰ ਜਨਮ ਦੇਣਾ ਮਾਂ ਦਾ ਆਪ ਦਾ ਦੂਸਰਾ ਜਨਮ ਹੁੰਦਾ ਹੈਗਾ। ਇਹਨਾਂ ਨੂੰ ਤਾਂ ਬੇਸ਼ਰਮਾਂ ਨੂੰ ਅਕਲ ਹੀ ਨਹੀਂ। ਇਹ ਤਾਂ ਕਹਿੰਦਾ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਗੀ, ਬਸ ਤੁਸੀਂ ਬੇਫਿਕਰੇ ਹੋ ਜਾਓ, ਆਪਾਂ ਨੂੰ ਵਿਊ ਆਉਣ ਦਿਓ, ਵਿਊ ਨਾਲ ਮਤਲਬ ਆ, ਵੀਡੀਓ ਬਣਾਓ, ਬਸ ਵੀਡੀਓ ਚੱਲੀ ਜਾਂਦੀ ਆ ਇਹਨਾਂ ਦੀ। ਬੇਵਕੂਫ ਡੱਫਰ ਜਿਹਾ ਕਿਸੇ ਥਾਂ ਦਾ।
ਧੰਨਵਾਦ ਜੀ ਡਾਕਟਰ ਸਾਹਿਬ।
ਨਾ ਮੇਰਾ ਪੁੱਤ, ਨਾ ਮੇਰਾ ਪੁੱਤ, ਨਾ ਮੇਰੀ ਸੋਹਣੀ, ਨਾ ਮੇਰੀ ਸੋਹਣੀ, ਹਾਏ ਹਾਏ ਮੇਰੀ ਸੋਹਣੀ, ਇਹ ਹੱਥ ਹੱਥ ਰੋਈ ਆ। ਰਵਾਈ ਨਾ, ਰੋਣਾ ਨਹੀਂ ਹੈਗਾ ਪੂਰਾ ਹੋਰ ਕਿਸੇ ਨੇ ਵੀ।
ਵਧਾਈਆਂ ਹੋ ਗਈਆਂ ਜੀ, ਵਧਾਈਆਂ ਤੁਹਾਨੂੰ, ਵਧਾਈਆਂ ਹੋ ਗਈਆਂ, ਵਧਾਈਆਂ।
ਵਧਾਈਆਂ ਹੋ ਗਈਆਂ ਜੀ।
ਦੀਦੀ ਆ ਗਈ, ਚੌਥੀ ਵਾਰ ਮਾਰਦੀ।
ਦੀਦੀ ਆ, ਦੀਦੀ ਪੁੱਤ ਆ ਜੀ।
ਵਧਾਈਆਂ ਹੋ ਗਈਆਂ, ਵਧਾਈਆਂ। ਉਹ ਤਾਂ ਹੱਸਦੀ ਪਈ ਹੈ।
ਕੁੜੀ ਨੂਰ ਹੋਈ ਕਹਿੰਦੇ ਅੱਖਾਂ ਖੋਲੀਆਂ।
ਕਲਿੱਪ ਦੇ ਵਿੱਚ ਦੇਖ ਹੀ ਲਿਆ ਕਿ ਜੈਸਮੀਨ ਦੇ ਗੁੜੀਆ ਹੋ ਗਈ ਆ ਤੇ ਕਿਵੇਂ ਗੁੜੀਆ ਨੂੰ ਚੱਕ ਕੇ ਰੌਲਾ ਪਾਈ ਜਾਂਦੇ ਆ। ਸਿਆਣੀਆਂ ਬਿਆਣੀਆਂ ਹੈਗੀਆਂ, ਇਹਨਾਂ ਨੂੰ ਹੀ ਚਾਹੀਦਾ। ਅੱਗੇ ਤਾਂ ਪੁਰਾਣੇ ਸਮੇਂ ਵਿੱਚ ਤਾਂ ਲੋਕ ਬੱਚੇ ਨੂੰ ਗੋਦ ਚੱਕ ਕੇ ਰੌਲਾ ਨਹੀਂ ਇੰਨਾ ਪਾਉਂਦੇ ਸੀਗੇ। ਇਹਨਾਂ ਨੇ ਤਾਂ ਕਿੰਨੀ ਡਿਸਟਰਬੈਂਸ ਕੀਤੀ ਹੋਈ ਆ, ਨਾਲ ਹੋਰ ਲੋਕ ਵੀ ਡਿਸਟਰਬ ਹੋ ਰਹੇ ਆ। ਇਹਨਾਂ ਨੂੰ ਤਾਂ ਪਤਾ ਨਹੀਂ ਕਦੋਂ ਅਕਲ ਆਊਗੀ ਕਿ ਨਹੀਂ ਆਊਗੀ, ਕੋਈ ਇਹਨਾਂ ਨੂੰ ਹੈ ਨਹੀਂ ਗਾ। ਡਾਕਟਰਾਂ ਦੀ ਵੀ ਸ਼ਰਮ ਹੈ ਨਹੀਂ ਇਹਨਾਂ ਨੂੰ ਤਾਂ, ਕਿੰਨਾ ਰੌਲਾ ਪਾਈ ਜਾਂਦੇ ਹੈਗੇ ਆ। ਇਹਨਾਂ ਨੂੰ ਤਾਂ ਬਸ ਇੱਕ ਵਲੌਗਾਂ ਦੇ ਨਾਲ ਆ ਕਿ ਵਲੌਗ ਵੀ ਸਾਡਾ ਨਾਲ ਨਾਲ ਚੱਲੀ ਜਾਵੇ ਤੇ ਨਾਲ ਨਾਲ ਇਹ ਤਾਂ ਇੰਟਰਟੇਨਮੈਂਟ ਕਰਦੇ ਆ ਇਹਨਾਂ ਚੀਜ਼ਾਂ ਨੂੰ। ਮੁੱਛਲ ਦਾ ਵੱਸ ਨਹੀਂ ਚੱਲਿਆ, ਨਹੀਂ ਤਾਂ ਇਹਨੇ ਕੈਮਰਾ ਲੈ ਕੇ ਵੀ ਡਿਲੀਵਰੀ ਰੂਮ 'ਚ ਚਲਿਆ ਜਾਣਾ ਸੀ। ਥੋੜ੍ਹੀ ਜਿਹੀ ਡਾਕਟਰਾਂ ਦੀ ਸ਼ਰਮ ਖਾ ਗਿਆ। ਜੇ ਉਹ ਨਾ ਨਾ ਖਾਂਦਾ ਤਾਂ ਇਹਨੇ ਇਹ ਸਭ ਕੁਝ ਕਰ ਦੇਣਾ ਸੀਗਾ, ਕਿਉਂਕਿ ਇਹਨੇ ਕਲਿੱਪ ਤਾਂ ਹਰ ਇੱਕ ਤਰ੍ਹਾਂ ਦੀ ਲੈਣੀ ਹੁੰਦੀ ਹੈ। ਇਹਨੂੰ ਤਾਂ ਕਲਿੱਪਾਂ ਨਾਲ ਹੀ ਮਤਲਬ ਹੈ ਵੀ ਚੱਲ ਤੂੰ ਇੱਕ ਕਲਿੱਪ ਲੈ ਲਾ, ਦੋ ਲੈ ਲਾ, ਹੋਰ ਕੋਈ ਵਲੌਗ ਬਣਾ ਲਿਓ। ਇਹ ਤਾਂ ਨਹੀਂ ਬਸ Hospital ਦੀਆਂ ਹੀ ਸਾਰੀਆਂ ਕਲਿੱਪਾਂ ਲਈ ਜਾਣੀਆਂ ਹੈਗੀਆਂ, ਇਹੀ ਹੀ ਕੰਮ ਆ ਇਹਦੇ ਕੋਲੇ। ਇਹਨੂੰ ਮੈਨੂੰ ਲੱਗਦਾ ਹੋਰ ਤਾਂ ਕੋਈ ਕੰਮ ਹੈ ਹੀ ਨਹੀਂ ਗੇ।
ਖੁਸ਼ੀ ਹੁੰਦੀ ਆ। ਆ ਗਏ ਡੈਡੀ। ਸੈਨੀਟਾਈਜ਼ਰ ਕਰਾ ਲਓ ਹੱਥ ਪਹਿਲਾਂ।
ਮੈਂ ਕਹਿੰਦਾ ਥੱਲੇ ਰਹਿ ਕੇ ਫਿਰ ਨਹੀਂ ਜਾਂਦਾ ਵਾ।
ਨਹੀਂ ਨਹੀਂ, ਜੇਬ 'ਚ ਇਹਦਾ ਆ ਹੈਗਾ।
ਦਲੇਰ ਆ ਸਾਡਾ ਬੰਦਾ।
ਹਾਂ ਹਾਂ, ਬੰਦਾ ਦਲੇਰ ਆ ਪੂਰਾ ਬੰਦਾ, ਉਹੀਓ ਲੱਗਦਾ ਤਾ ਵੀ ਡਰੂਗਾ, ਦਲੇਰ ਨਿਕਲਿਆ ਬੰਦਾ।
ਦਲੇਰ ਕੀਤਾ ਭਾਈ, ਬੜਾ ਔਖਾ ਦਲੇਰ ਕੀਤਾ।
ਚਲ ਕੋਈ ਨਹੀਂ, ਹੋਏ ਜਾਂਦਾ। ਹਾਂ।
ਇੱਕ ਤਾਂ ਸੀ ਗੋਲੂ ਮੋਲੂ ਜੀ। ਹੁਣ ਤਾਂ ਭੁੱਖ ਲੱਗੀ ਵੀ ਹੈ। ਦੁੱਧ ਲਾਵਾਂ।
ਕਿੱਧਰ ਅੰਦਰ ਲੈ ਗਿਆ ਅੱਗੇ?
ਅਰੇ ਨਹੀਂ, ਆ ਲੋ।
ਜਦੇ ਪਿਲਾ ਦੇਣਾ।
ਅੱਛਾ।
ਉਹ ਹੈਗਾ ਗਲੇ ਚ ਲਾਉਣਾ।
ਪਾਣੀ ਪਾਣੀ ਗਰਮ ਕਰ ਲਿਆ ਮੈਂ? ਠੀਕ ਆ।
ਧਿਆਨ ਆ, ਸਾਨੂੰ ਪਤਾ ਹੈ।
ਉਹ ਨਹੀਂ।
ਜ਼ਿਆਦਾ ਪਾਪਾ ਬਾੜ ਲੈਣਾ।
ਆ ਦੇਖੋ ਜੀ, ਆਹ ਬੁੜਾ ਵੀ ਆ ਗਿਆ, ਇਹਦੀ ਕਮੀ ਰਹਿੰਦੀ ਸੀਗੀ। ਆ ਦੇਖੋ ਕਿਵੇਂ ਕਹਿੰਦੇ ਸੈਨੀਟਾਈਜ਼ਰ ਕਰ ਲਾ, ਸੈਨੀਟਾਈਜ਼ਰ ਕਰ ਲਾ। ਸੈਨੀਟਾਈਜ਼ਰ ਤੇ ਇਹਨੇ ਐਂ ਕਰ ਲਿਆ, ਬੱਚੀ ਨੂੰ ਤਾਂ ਇਹਨੇ ਹੱਥ ਤੱਕ ਨਹੀਂ ਲਾਇਆ ਗਾ। ਇਹਨੂੰ ਕਿਹੜਾ ਇੰਨੀ ਖੁਸ਼ੀ ਹੋਈ ਹੋਣੀ ਆ, ਇਹ ਤਾਂ ਮੁੰਡਾ ਭਾਲਦੇ ਸੀਗੇ। ਹੁਣ ਊਂ ਵਧਾਈਆਂ ਤਾਂ ਦੇਈ ਜਾਂਦੇ ਫੋਕੀਆਂ, ਪਰ ਮਠਿਆਈ ਮਠਿਊਈ ਤਾਂ ਦੇਖੀ ਨਹੀਂ ਇਹਨਾਂ ਦੇ ਹੱਥ 'ਚ। ਇਹ ਤਾਂ ਬੱਚਿਆਂ ਨੂੰ ਵੀ ਅੱਜ ਸਕੂਲੋਂ ਛੁੱਟੀ ਦਵਾ ਕੇ ਲੈ ਆਏ ਸੀਗੇ। ਕੋਈ ਇਹਨਾਂ ਨੂੰ ਪੜ੍ਹਾਈ ਨਾਲ ਮਕਸਦ ਹੈ ਨਹੀਂਗਾ, ਇਹਨਾਂ ਨੂੰ ਤਾਂ ਬਸ ਵੀਡੀਓ ਬਣਾਉਣ ਨਾਲ ਆ। ਇਹਨੂੰ ਤਾਂ ਬਸ ਆਏਂ ਆ ਮੁੱਛਲ ਨੂੰ ਵੀ ਕਲਿੱਪ ਹੀ ਲੈਣੀ ਆ, ਆਏਂ ਨਹੀਂ ਵੀ ਜੈਸਮੀਨ ਨੂੰ ਬੈੱਡ 'ਤੇ ਲਟਾ ਦਿਆਂ ਚੱਕ ਕੇ। ਕੋਈ ਇਹਨੂੰ ਹੈ ਨਹੀਂ ਗਾ, ਇਹ ਤਾਂ ਬਸ ਕਲਿੱਪਾਂ ਲਈ ਜਾਂਦਾ। ਕੋਈ ਨਹੀਂ ਆਂਦਾ, ਸਭ ਕੁਛ ਠੀਕ ਹੋ ਜੂਗਾ। ਠੀਕ ਤਾਂ ਹੋ ਹੀ ਜਾਣਾ, ਤੂੰ ਲਈ ਚੱਲ, ਤੇਰਾ ਕਲਿੱਪਾਂ ਨਾਲ ਹੀ ਮਕਸਦ ਆ। ਚਲੋ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਕੇ ਆਣਾ। Thank you.